ਉਹਦਾ ਤਾਇਆ ਮਰ ਗਿਆ ਜਿੱਦਣ ਛੱਪਾ ਮਰਿਆ।
ਕੀ ਹੋਇਆ?
ਐਕਸੀਡੈਂਟ ਹੋ ਗਿਆ।
ਦੱਸ।
ਤੇ ਨਾਲ ਕੁੱਤੇ 'ਚ ਵੱਜਾ ਤੇ ਨਾਲ ਹੀ ਕੁੱਤਾ ਮਰ ਗਿਆ, ਨਾਲ ਹੀ ਆਪ ਮਰ ਗਿਆ।
ਦੋਵੇਂ?
ਦੋਵੇਂ। ਇਹਦੇ ਘਰ ਡਿੱਗੀ ਜਿਹੀ ਫੜਾ ਕੇ ਆਇਆ ਹੈ।
ਘੱਟ ਗਈ ਜਦੋਂ ਬਣ ਪਤਾ ਲੱਗ ਗਿਆ। ਕੱਲ੍ਹ ਇੱਕ ਮੁੰਡਾ ਫਾਹਾ ਲੈ ਕੇ ਮਰ ਗਿਆ ਆਪਣੇ ਪਿੰਡ। ਉਹ ਜਵਾਨ ਜਿਹਾ ਹੀ।
ਹਾਂ, ਉਹਦਾ ਤੇ ਨਹੀਂ, ਉਹ ਵੀਰਕਿਆਂ ਦਾ ਵਾਹਵਾ ਦਿਨਾਂ ਦਾ।
ਆ ਵੀਰਕਿਆਂ ਦੇ ਦੱਸਣ
ਵਾਹਵਾ ਦਿਨਾਂ ਦਾ ਮਰਿਆ।
ਇੱਕ ਬੱਤੀ ਲਾ ਕੇ ਮਰ ਗਏ ਕੱਲ੍ਹ, ਇੱਕ ਬੱਤੀ ਨੇ ਹੱਥ ਲਾ ਕੇ ਆਪਣੇ ਭਾਲੇ ਆ ਗਏ ਨੀ ਗੁਰਨਾਮੋ ਦੀ ਨੂੰਹ। ਭੱਟੀ ਵਾਲੇ ਦੀ। ਵੀਰੇ ਦੀ ਭਰਜਾਈ ਵੱਡੀ ਆਈ ਨਾ ਇੱਥੇ, ਕੌਣ ਉਹ ਦੱਸ ਕੇ ਆਂਹਦੀ ਜਵਾਨ ਜਵਾਨ ਮੌਤਾਂ ਹੀ ਬੜੀਆਂ।
ਬੜੀਆਂ ਬੜੀਆਂ। ਇੱਕ ਦੇ ਭੋਗ ਪੈਂਦਾ ਨਹੀਂ, ਦੂਜਾ ਪੈਂਦਾ। ਇਹ ਵੀ ਚੰਗਾ ਭਲਾ ਸੀ, ਇਹਨੂੰ ਕੀ।
ਹਾਂ, ਚੰਗਾ ਭਲਾ ਹੀ, ਚੱਲ ਖਾਂਦਾ ਪੀਂਦਾ ਹੀ ਰਾਜੀ ਰਹਿੰਦਾ ਆਪਦੇ, ਚੱਲ ਧੀਆਂ ਪੁੱਤਾਂ ਦਾ। ਸਾਰੀ ਦੁਨੀਆ ਹੀ ਖਾਂਦੀ ਪੀਂਦੀ ਤੇ ਜਦੋਂ ਪੀਂਦਾ ਸੀ ਤੇ ਚੱਲ ਜਿੱਥੇ ਡਿੱਗਦਾ ਢਿੱਗਦਾ ਹੀ ਲੈ ਆਉਂਦੇ ਸੀ ਜਾ ਕੇ, ਐਵੇਂ ਆਖੀਂ ਮੁੰਡੇ ਚੰਗੇ ਸੀ, ਸਾਰੇ ਭੱਜ ਤੁਰਦੇ ਸੀਗੇ, ਨਹੀਂ ਤੇ ਕੌਣ ਜਾਂਦਾ ਸੀ ਅੱਜ?
ਹਾਂ। ਨਾ, ਨਾ।
ਹੈਂ? ਅਗਲਾ ਆਂਹਦਾ ਸਾਨੂੰ ਕੀ ਲੋੜ ਏ?
ਬਸ।
ਹੈਂ? ਤੇ ਭੱਜ ਤੁਰਦੇ, ਹਰਦਿਆਲ ਦੇ ਮੁੰਡਾ ਵੀ ਭੱਜ ਤੁਰਦੇ, ਇਹ ਵੀ ਭੱਜ ਤੁਰਦੇ ਸਾਰੇ ਅੱਗੜ ਪਿੱਛੜ। ਨਿਆਣੇ ਸਿਆਣੇ ਸਾਰੇ ਭੱਜ ਤੁਰਦੇ।
ਜੋ ਕਰਮਾਂ ਦਾ।
ਆਹੋ, ਤੇ ਉੱਧਰ ਵੀ ਜਿੱਧਰ ਟੱਟੀਆਂ ਅੰਦਰ ਨਿਕਲੀਆਂ ਕੱਚੇ ਤੇ ਉੱਧਰ ਵੀ ਆਣ ਕੇ ਉਹਨਾਂ ਨਵ੍ਹਾਇਆ ਧੁਆਇਆ।
ਆਹੋ, ਆਹੋ, ਦੱਸਦਾ ਸੀ ਪ੍ਰਤਾਪ ਅੱਜ ਵੀ।
ਮੁੜ ਕੇ ਲੈ ਕੇ ਗਏ ਪੱਟੀ। ਪਹਿਲਾਂ ਡਾਕਟਰ ਨੂੰ ਸੱਦਿਆ, ਡਾਕਟਰ ਨੇ ਜਵਾਬ ਦੇ ਦਿੱਤਾ, ਉਹਨੇ ਮੇਰੇ ਵੱਸੋਂ ਗੱਲ ਬਾਹਰ ਆ। ਫਿਰ ਪੱਟੀ ਲੈ ਗਏ।
ਚਾਹ ਬਣਾਉਣੀ ਘੱਟ।
ਨਹੀਂ, ਨਹੀਂ, ਚਾਹ ਨਹੀਂ।
ਘਟ ਜਾਂਦੀ ਨਾ, ਹੁਣ ਨਹੀਂ ਪਤਾ।
ਉਦੋਂ ਬਾਅਦ ਜੀ ਬਹਾਨੇ ਬਣ ਜਾਂਦੇ। ਹੁਣ ਚਾਚਾ ਸੀ ਚੰਗਾ ਭਲਾ ਸੀ, ਤੇਰੇ ਕੋਲ ਦੁੱਧ, ਮੈਂ ਦੁੱਧ ਬਾਅਦ ਪਾ ਕੇ ਆਉਂਦਾ, ਕੋਈ ਗੱਲ ਨਹੀਂ।
ਆਹੋ।
ਤੇ ਪਰ ਝੱਟ ਬਾਹਲੀ ਬਿਮਾਰੀ ਨਿਕਲ ਆਈ ਸਰੀਰ ਦੇ ਵਿੱਚੋਂ।
ਬਹਾਨੇ ਹੀ ਬਣਦੇ।
ਬਹਾਨੇ, ਬਹਾਨੇ।
ਜਦੋਂ ਲੈਣ ਆਇਆ, ਆਪ ਨਾਂ ਰਖਾਇਆ ਤਾਂ ਨਾ ਹੀ ਰੱਖ। ਲੈ ਬਣ ਕੇ ਕਰਿਆ।
ਓਕੇ, ਬਣ ਗਈ ਵੀਡੀਓ।